Phagwara ਨਜ਼ਦੀਕ ਪਿੰਡ ਨਰੂੜ ਵਿਖੇ ਸ਼੍ਰੀ ਬਾਬਾ ਜੱਖ ਜੀ, ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਧੰਨ ਧੰਨ ਬਾਬਾ ਜੱਖ ਯੰਗ ਯੂਥ ਵੈਲਫੇਅਰ ਸੁਸਾਇਟੀ, ਗ੍ਰਾਮ ਪੰਚਾਇਤ ਨਰੂੜ ਅਤੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ 52 ਕਿਲੋ ਭਾਰ ਵਰਗ ਦਾ 7 ਸਾਈਡ ਅਤੇ 2011 ਤੋਂ ਉੱਪਰ ਉਮਰ ਵਾਲੀਆਂ ਟੀਮਾਂ ਦਾ ਦੂਸਰਾ ਸ਼ਾਨਦਾਰ ਫੁੱਟਬਾਲ ਟੂਰਨਾਮੈਂਟ ਆਪਣੀਆਂ ਅਮਿੱਟ ਯਾਦਾਂ ਛੱਡਦਾ ਹੋਇਆ ਸਮਾਪਤ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਫੁੱਟਬਾਲ ਟੂਰਨਾਮੈਂਟ ਵਿੱਚ 46 ਨਾਮੀ ਟੀਮਾਂ ਨੇ ਹਿੱਸਾ ਲਿਆ ਤੇ ਇਸ ਦਾ ਉਦਘਾਟਨ ਮੁੱਖ ਮਹਿਮਾਨ ਵਜੋਂ ਪਹੁੰਚੇ ਮਹਿੰਦਰ ਸਿੰਘ ਇੰਗਲੈਂਡ ਅਤੇ ਸਵਰਨ ਸਿੰਘ ਜਸਵਾਲ ਤੋਂ ਇਲਾਵਾ ਅਵਤਾਰ ਸਿੰਘ ਸ਼ੇਰਗਿੱਲ, ਸਰਪੰਚ ਰਾਜ ਕਮਲ ਨੇ ਰਿਬਨ ਕੱਟ ਕੇ ਕੀਤਾ ਤੇ ਖਿਡਾਰੀਆਂ ਨਾਲ ਜਾਣ ਪਹਿਚਾਣ ਕਰਨ ਉਪਰੰਤ ਮੈਚ ਦੀ ਸ਼ੁਰੂਆਤ ਕਰਾਈ। ਇਹ ਮੈਚ ਭਵਿਆਣਾ ਤੇ ਹਾਰਟਾ ਦੀ ਟੀਮ ਵਿਚਕਾਰ ਖੇਡਿਆ ਗਿਆ, ਜਿਸ ਵਿੱਚ ਹਾਰਟਾ ਦੀ ਟੀਮ ਨੇ ਸ਼ਾਨਦਾਰ ਜਿੱਤ ਦਰਜ ਕੀਤੀ, ਜਿਨ੍ਹਾਂ ਨੂੰ ਪ੍ਰਬੰਧਕਾਂ ਵੱਲੋਂ ਦਿਲ ਖਿੱਚਵੇਂ ਇਨਾਮਾਂ ਨਾਲ ਸਨਮਾਨਿਤ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਪ੍ਰਵਾਸੀ ਭਾਰਤੀ ਮਹਿੰਦਰ ਸਿੰਘ ਨੇ ਜਿੱਥੇ ਜੇਤੂ ਟੀਮ ਨੂੰ ਮੁਬਾਰਕਬਾਦ ਦਿੱਤੀ, ਉੱਥੇ ਹੀ ਉਹਨਾਂ ਪ੍ਰਬੰਧਕਾਂ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ। ਉਹਨਾਂ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ ਅਤੇ ਖਿਡਾਰੀਆਂ ਨੂੰ ਭਰੋਸਾ ਦਿੱਤਾ ਕਿ ਆਉਣ ਵਾਲੇ ਦਿਨਾਂ ਵਿੱਚ ਖਿਡਾਰੀਆਂ ਨੂੰ ਇੱਕ ਨਵੀਂ ਗਰਾਊਂਡ ਲੈ ਕੇ ਦਿੱਤੀ ਜਾਵੇਗੀ।
ਮੈਂ ਬੜਾ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਇੰਨਾ ਮਾਣ ਦਿੱਤਾ ਔਰ ਇੱਥੇ ਬੁਲਾ ਕੇ ਸਾਡਾ ਮਾਣ ਵਧਾਇਆ। ਇਹ ਜਿਹੜੀਆਂ ਖੇਡਾਂ, ਮੈਂ ਉਸ ਦਿਨ ਵੀ ਕਿਹਾ ਸੀ, ਜਿਹੜੇ ਖੇਡ ਮੇਲੇ ਆ ਬੱਚਿਆਂ ਵਾਸਤੇ ਬਹੁਤ ਜ਼ਰੂਰੀ ਹੈ। ਉਸ ਦਿਨ ਵੀ ਦੇਖਿਆ ਸੀ ਕਿ ਗਰਾਊਂਡ ਛੋਟੀ ਹੈ, ਇਸ ਗਰਾਊਂਡ ਦੇ ਵਿੱਚ ਪੂਰਾ ਮੈਚ ਨਹੀਂ ਖੇਲਿਆ ਜਾ ਸਕਦਾ। ਔਰ ਮੈਂ ਪਿੱਛੇ ਦੇਖ ਕੇ ਆਇਆ ਕਿ ਉਹ ਜਿਹੜੀ ਬਾਸਕਟਬਾਲ ਦੀ ਗਰਾਊਂਡ ਹੈ ਜਾਂ ਹੋਰ ਇਹ ਗਰਾਊਂਡਾਂ ਪਿੱਛੇ ਕਾਫੀ ਜਗ੍ਹਾ ਹੈ, ਇਹ ਪਿੱਛੇ ਕਿਉਂ ਨਹੀਂ ਜਾਂਦੀਆਂ? ਬਣਾਉਣੀ ਆ ਤੇ ਮੈਂ ਤਾਂ ਸਵਰਨ ਹੈਗੇ, ਜੋ ਵੀ ਸਾਨੂੰ ਸੇਵਾ ਪਿੰਡ ਵਾਲੇ ਲਾਉਣਗੇ ਅਸੀਂ ਹਾਜ਼ਰ ਹਾਂ, ਜਿੰਨੇ ਵੀ ਕਰ ਸਕੇ ਅਸੀਂ ਜ਼ਰੂਰ ਕਰਾਂਗੇ। ਜਿੱਥੇ ਵੀ ਗਰਾਊਂਡ ਬਣਾਉਣੀ ਹੈ, ਜਿੱਥੇ ਵੀ ਕੁਛ ਵੀ ਖਰਚਾ ਆਏਗਾ, ਅਸੀਂ ਬੈਠੇ ਹਾਂ। ਅਸੀਂ ਜਿੰਨੀ ਵੀ ਸੇਵਾ ਸਾਡੇ ਲਈ ਲਾਊ, ਉਨੀ ਅਸੀਂ ਕਰਨ ਨੂੰ ਤਿਆਰ ਬੈਠੇ।
ਉਧਰ ਪੰਚ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਇਹ ਦੂਸਰਾ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ ਹੈ, ਜਿਸ ਲਈ ਸਮੂਹ ਪ੍ਰਵਾਸੀ ਭਾਰਤੀ ਅਤੇ ਹੋਰ ਸਹਿਯੋਗੀ ਵਧਾਈ ਦੇ ਪਾਤਰ ਹਨ। ਉਹਨਾਂ ਸਾਰੇ ਹੀ ਪਤਵੰਤੇ ਅਤੇ ਸਹਿਯੋਗੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰੱਖੇ ਜਾਣਗੇ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਅੱਜ ਪਿੰਡ ਨਰੂੜ ਦੀ ਧਰਤੀ ਤੇ ਫਾਈਨਲ ਫੁੱਟਬਾਲ ਦਾ ਮੁਕਾਬਲਾ ਖੇਡਿਆ ਗਿਆ, ਜਿਹਦੇ ਵਿੱਚ ਹਾਰਟਾ ਜੇਤੂ ਰਹੀ ਆ ਭਵਿਆਣੇ ਨੂੰ 1-0 ਨਾਲ ਹਰਾ ਕੇ। ਸੋ ਇਸ ਟੂਰਨਾਮੈਂਟ ਨੂੰ ਕਰਵਾਉਣ ਦੇ ਵਿੱਚ ਗ੍ਰਾਮ ਪੰਚਾਇਤ ਨਰੂੜ, ਧੰਨ ਧੰਨ ਬਾਬਾ ਯੱਖ ਯੰਗ ਯੂਥ ਸੁਸਾਇਟੀ ਤੇ ਨਾਲ NRI ਵੀਰ ਤੇ ਪਿੰਡ ਵਾਸੀ ਸਾਰਿਆਂ ਦਾ ਬਹੁਤ ਬਹੁਤ ਸਹਿਯੋਗ ਰਿਹਾ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਇਹ ਜਿਹੜੇ ਮੈਚ ਸਟਾਰਟ ਹੋਏ ਸੀ 6 ਜਨਵਰੀ ਤੋਂ ਲੈ ਕੇ 10 ਜਨਵਰੀ ਤੱਕ ਸੀਗੇ ਤੇ ਇਹਦੇ ਵਿੱਚ ਜਿਹੜੇ ਮੁੱਖ ਮਹਿਮਾਨ ਸਾਡੇ ਪਿੰਡ ਦੇ ਸਰਦਾਰ ਮਹਿੰਦਰ ਸਿੰਘ UK, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਸੀ ਤੇ ਨਾਲ ਉਹਨਾਂ ਦੇ ਸਵਰਨ ਗੈਸ ਫਿਲਿੰਗ ਸਟੇਸ਼ਨ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਬਾਕੀ ਹੋਰ ਵੀ ਬਹੁਤ ਬਾਹਰੋਂ NRI ਵੀਰ ਪਹੁੰਚੇ ਹੋਏ ਸੀ। ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਇਹ ਸਮਾਪਤ ਹੋ ਗਿਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਵੀ ਵਧੀਆ ਤਰੀਕੇ ਨਾਲ ਫੁੱਟਬਾਲ ਟੂਰਨਾਮੈਂਟ ਕਰਾਵਾਂਗੇ ਜੀ। ਜੇਤੂ ਟੀਮ ਜਿਹੜੀ ਹਾਰਟਾ ਆ, ਉਹਨੂੰ ਬਹੁਤ ਬਹੁਤ ਮੁਬਾਰਕਾਂ ਤੇ ਨਾਲ ਦੀ ਨਾਲ ਜਿਹੜੀ ਸਾਡੀ 2011 ਦੀ ਛੋਟੇ ਬੱਚਿਆਂ ਦੀ ਸੈਕੰਡ ਨੰਬਰ ਤੇ ਆਈ ਆ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਸੰਦੇਸ਼ ਆ ਤੇ ਬੱਚਿਆਂ ਦੇ ਮਾਂ-ਬਾਪ ਨੂੰ ਵੀ ਸੰਦੇਸ਼ ਆ ਸਾਡਾ ਪਹਿਲਾਂ ਤੋਂ, ਜਿੰਨੇ ਵੀ ਸਾਡੇ ਪਿੰਡ ਦੇ NRI ਵੀਰ ਆ, ਗ੍ਰਾਮ ਪੰਚਾਇਤ ਆ, ਹੋਰ ਪਿੰਡ ਵਾਸੀ, ਉਹਨਾਂ ਨੂੰ ਬੇਨਤੀ ਆ ਕਿ ਜਿਸ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਈ ਲਈ ਫੋਰਸ ਕਰਦੇ ਆ, ਪੜ੍ਹਾਉਣ ਭੇਜਦੇ ਆ, ਫਿਰ ਮੁੜ ਕੇ ਟਿਊਸ਼ਨ ਤੇ ਭੇਜਦੇ ਆ, ਉਸੇ ਤਰ੍ਹਾਂ ਹੀ ਉਹਨਾਂ ਨੂੰ 1 ਘੰਟਾ ਗਰਾਊਂਡ ਦੇ ਵਿੱਚ ਜ਼ਰੂਰ ਲੈ ਕੇ ਆਇਆ ਕਰੋ ਕਿ ਤੁਹਾਡੇ ਬੱਚੇ ਜਿਹੜੇ ਆ ਫਿਜ਼ੀਕਲ ਤੌਰ ਤੇ ਵੀ ਫਿੱਟ ਹੋ ਜਾਣ, ਕਿਉਂਕਿ ਉਹਨਾਂ ਨੂੰ ਜਿਹੜੇ ਆ ਬਾਜ਼ਾਰੂ ਫੂਡ ਆ ਉਹ ਤੋਂ ਥੋੜ੍ਹਾ ਦੂਰ ਰੱਖਣ ਤੇ ਗੇਮਾਂ ਵੱਲ ਪ੍ਰੇਰਿਤ ਕਰਨ ਵੱਧ ਤੋਂ ਵੱਧ ਜੀ। ਧੰਨਵਾਦ।